ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਨਵੇਂ ਬਣੇ ਵਲੋਗਰਾਂ ਦਾ ਦਿਨ ਹੈਗਾ ਜੀ ਅੱਜ ਗਿਆਰ੍ਹਵਾਂ। ਸਵੇਰੇ ਸਵੇਰੇ ਗਏ ਅੱਜ ਆਪਾਂ ਢਾਬੇ 'ਤੇ। ਢਾਬੇ 'ਤੇ ਜਾ ਕੇ ਖੋਲ੍ਹਿਆ ਜਿੰਦਾ, ਚੱਕਿਆ ਸ਼ਟਰ, ਉਸ ਤੋਂ ਬਾਅਦ ਕੱਢਿਆ ਸਮਾਨ ਸਾਰਾ ਆਪਾਂ ਬਾਹਰ। ਸਮਾਨ ਬਾਹਰ ਕੱਢ ਕੇ ਫਿਰ ਕਰੀ ਆਪਾਂ ਅਗਲੀ ਤਿਆਰੀ ਪਰੌਂਠਿਆਂ ਦੀ। ਪਰੌਂਠਿਆਂ ਦਾ ਕੀਤਾ ਸਮਾਨ ਤਿਆਰ। ਉਸ ਤੋਂ ਬਾਅਦ ਕੱਟਿਆ ਧਨੀਆ, ਨਾਲ ਹੀ ਪੀਸੀਆਂ ਮਿਰਚਾਂ, ਨਾਲ ਹੀ ਆਟਾ ਹੋ ਗਿਆ ਸੀ ਤਿਆਰ, ਨਾਲ ਹੀ ਵੱਜ ਗਿਆ ਔਡਰ। ਫਿਰ ਆਪਾਂ ਗਾਜਰਾਂ ਮਟਰਾਂ ਦੀ ਸਬਜ਼ੀ ਨਾਲ ਬਣਾਈ ਰੋਟੀ, ਨਾਲ ਹੀ ਬਣਾਏ ਪਰੌਂਠੇ। ਪਰੌਂਠੇ ਬਣ ਕੇ ਹੋ ਗਏ ਸੀ ਤਿਆਰ, ਨਾਲ ਹੀ ਆ ਗਿਆ ਸੀ ਰੋਟੀ ਦਾ ਇੱਕ ਹੋਰ ਔਡਰ। ਫੇਰ ਬਣਾਈ ਆਪਾਂ ਰੋਟੀ, ਇਹ ਕਰਨੀ ਸੀ ਪੈਕਿੰਗ। ਉਸ ਤੋਂ ਬਾਅਦ ਕੀਤੀ ਆਪਾਂ ਇਹ ਪੈਕ। ਅੱਜ ਫੇਰ ਸੀ ਆਪਾਂ ਨੂੰ ਇੱਕ ਅਚਾਰ ਦਾ ਔਡਰ, ਉਹ ਵੀ ਕਰਨਾ ਸੀ ਆਪਾਂ ਰੈਡੀ। ਫੇਰ ਕੀਤਾ ਆਪਾਂ ਅਚਾਰ ਤਿਆਰ। ਅਚਾਰ ਤਿਆਰ ਕਰਕੇ ਇਹ ਭੇਜਣੇ ਸੀ ਅੱਜ ਪਾਰਸਲ। ਉਸ ਤੋਂ ਬਾਅਦ ਕੀਤੀ ਇਹਨਾਂ ਦੀ ਪੈਕਿੰਗ। ਪੈਕਿੰਗ ਕਰਕੇ ਕੀਤੀ ਇਹ ਭੇਜੇ ਆਪਾਂ ਪਾਰਸਲ। ਉਸ ਤੋਂ ਬਾਅਦ ਹੋ ਗਿਆ ਸੀ ਸ਼ਾਮ ਦਾ ਟਾਈਮ, ਆ ਗਿਆ ਸੀ ਮਟਰ ਪਨੀਰ ਦਾ ਔਡਰ। ਫਿਰ ਬਣਾਇਆ ਆਪਾਂ ਮਟਰ ਪਨੀਰ, ਰੋਟੀ ਦਿੱਤੀ ਅੰਦਰ ਖਾਣ ਨੂੰ। ਬਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ। ਪਲੀਜ਼ ਚੈਨਲ ਨੂੰ ਫੋਲੋ ਅਤੇ ਲਾਇਕ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।